ਕਿਡਨੀ ਦੀ ਪ੍ਰੋਬਲਮਸ ਬਹੁਤ ਜ਼ਿਆਦਾ ਆ ਰਹੀਆਂ ਅੱਜ ਕੱਲ੍ਹ Dogs ਨੂੰ। ਇਹਦਾ ਰੀਜ਼ਨ ਕੀ ਰਿਹਾ? ਕਿਉਂਕਿ ਇਹ ਮਤਲਬ ਇਹਨਾਂ ਨੂੰ ਡਾਈਟ ਪ੍ਰੋਪਰ ਮਿਲਦੀ ਹੈ, ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਰੱਖਿਆ ਜਾਂਦਾ, ਬਿਲਕੁਲ ਫਿੱਟ ਰੱਖੇ ਜਾਂਦੇ ਨੇ ਇਹ।
ਇਹਦਾ ਜੋ ਐਕਿਊਟ ਕਿਡਨੀ ਇੰਜਰੀ ਦੀ ਜੋ ਮੇਨ ਰੀਜ਼ਨ ਸੀ, ਜੋ ਸਾਨੂੰ ਸਮਝ ਆਈ ਹੈ, ਉਹ ਐਕਿਊਟ ਪੈਨਕ੍ਰੀਆਟਾਈਟਿਸ ਸੀ, ਠੀਕ ਹੈ ਜੀ। ਕਿਉਂਕਿ ਪੈਨਕ੍ਰੀਆਟਾਈਟਿਸ ਦੇ ਕਰਕੇ ਵੋਮੀਸ਼ਨ ਹੁੰਦੀ ਹੈ, ਉਲਟੀ ਕਰਦਾ ਡੌਗ, ਖਾਣਾ ਪੀਣਾ ਛੱਡ ਦਿੰਦਾ, ਜਿਹਦੇ ਕਰਕੇ ਕਿ ਡੀਹਾਈਡਰੇਸ਼ਨ ਹੁੰਦੀ ਹੈ। ਸੋ ਜਦ ਡੀਹਾਈਡਰੇਸ਼ਨ ਹੋਏਗੀ ਤੇ ਆਟੋਮੈਟਿਕਲੀ ਕਿਡਨੀ ਨੂੰ ਜੋ ਬਲੱਡ ਹੋਏਗਾ ਉਹ ਘੱਟ ਜਾਏਗਾ। ਜਿੰਨਾ ਬਲੱਡ ਕਿਡਨੀ ਨੂੰ ਘੱਟ ਜਾਏਗਾ, ਉਨਾ ਕਿਡਨੀ ਘੱਟ ਕੰਮ ਕਰੇਗੀ, ਉਨਾ ਜ਼ਿਆਦਾ ਯੂਰੀਆ ਤੇ ਕ੍ਰੀਏਟਿਨ ਬਾਡੀ 'ਚ ਜਮ੍ਹਾਂ ਹੋਣਾ ਸ਼ੁਰੂ ਹੋ ਜਾਏਗਾ। ਇਹ ਐਨਐਕਸ ਸੀ ਸਾਡੇ ਕੋਲ 6 ਸਤੰਬਰ ਨੂੰ ਆਇਆ ਸੀ ਐਮਰਜੈਂਸੀ ਦੇ ਵਿੱਚ। ਸੋ ਬਹੁਤ ਕ੍ਰਿਟੀਕਲ ਹਾਲਤ ਸੀ ਇਹਦੀ। 4-5 ਦਿਨ ਦਾ ਕੁਝ ਖਾਧਾ ਨਹੀਂ ਸੀ ਇਹਨੇ, ਉਲਟੀਆਂ ਕਰ ਰਿਹਾ ਸੀ, ਬਹੁਤ ਜ਼ਿਆਦਾ ਡੀਹਾਈਡਰੇਟਡ ਸੀ। ਮੈਡਮ, ਜਦ ਇਹ ਆਇਆ ਸੀ ਸਾਡੇ ਕੋਲ ਤਦ ਤੇ ਆਪਾਂ ਇਹਨੂੰ ਰਾਤ ਨੂੰ emergency medications plus fluid therapy 'ਤੇ ਰੱਖਿਆ। ਫਿਰ ਨੈਕਸਟ ਡੇ ਆਪਾਂ ਇਹਦੇ ਜਦ ਸਾਰੇ ਟੈਸਟ ਕੀਤੇ ਤੇ ਸਾਨੂੰ ਪਤਾ ਚੱਲਿਆ ਕਿ ਇਹਨੂੰ ਪੈਨਕ੍ਰੀਆਟਾਈਟਿਸ ਹੈਗੀ। ਹਾਂਜੀ।
ਵੀ ਬਹੁਤ ਜ਼ਿਆਦਾ ਲਿੱਤੀਆਂ ਹੋਈਆਂ ਇਸ ਡੌਗ।
ਬਿਲਕੁਲ, ਇਸ ਡੌਗ ਨੇ ਨਾਰਥ ਜ਼ੋਨ ਤੇ ਤਿੰਨ ਵਾਰ ਕੰਪੀਟੀਸ਼ਨ 'ਚ ਇਹਨੇ ਐਕਸਪਲੋਸਿਵ ਡਿਟੈਕਸ਼ਨ 'ਚ ਗੋਲਡ ਮੈਡਲ ਲਿਆ, ਫਸਟ ਹੈਗਾ ਇਹ ਡੌਗ। ਸੋ ਇੱਕ ਡੈਕੋਰੇਟਿਡ ਡੌਗ ਹੈਗਾ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਜਦ ਡੌਗ ਬਿਲਕੁਲ ਸਹੀ ਸਲਾਮਤ ਹੋ ਗਿਆ, ਜਿਸ ਦੀ ਬਚਣ ਦੀ ਵੀ ਉਮੀਦ ਕਹਿੰਦੇ ਬਹੁਤ ਘੱਟ ਸੀ?
ਬਹੁਤ ਮਾਣ ਵੀ ਫੀਲ ਹੁੰਦਾ ਕਿ ਐਟਲੀਸਟ ਅਸੀਂ ਇਸ ਲੈਵਲ ਤੇ ਪਹੁੰਚੇ ਹਾਂ ਕਿ ਆਪਾਂ ਇੰਨੀ ਵਧੀਆ ਟੈਕਨੀਕਸ, ਇੰਨੀ ਐਡਵਾਂਸ ਟੈਕਨੀਕਸ ਨੂੰ ਅਪਣਾ ਕੇ, ਜੋ ਕਿ ਹਿਊਮਨ 'ਚ ਵੀ ਅਵੇਲੇਬਲ ਹੁੰਦੀਆਂ ਨੇ ਸਿਰਫ। ਅੱਜ ਤੋਂ ਪਹਿਲੇ ਆਪਾਂ ਸੋਚਦੇ ਸੀ ਕਿ ਹਿਊਮਨ 'ਚ ਡਾਇਲਿਸਿਸ ਹੁੰਦਾ ਸਿਰਫ, ਹੈ ਨਾ? ਸੋ ਬਟ ਹੁਣ ਇਹ ਸਾਡੇ ਕੋਲ ਵੀ ਹੈ ਅਵੇਲੇਬਲ ਐਂਡ ਆਪਾਂ ਬਹੁਤ ਵਧੀਆ ਫੀਲ ਕਰਦੇ ਹਾਂ ਜੀ।
2016 से 8 महीने की ट्रेनिंग की थी। अब उसके बाद में चंडीगढ़ रेलवे स्टेशन पर ये एक्सप्लोजिव ट्रेनों का चेकिंग करना, स्टेशन एरिया का चेकिंग करना, ये इसका ड्यूटी है।
जी, और अभी तक के क्या क्या अचीवमेंट्स है जो एनएक्स के पास?
इसका 2021, 2022, 23 में इंटर डिवीज़न में ये फर्स्ट आया है। और 2021, 22, 23 में इंटर रेलवे में सेकंड और थर्ड है।
जी, जब एकदम से तबीयत ख़राब होती है अचानक, तब आप पर क्या बीतती है?
जैसे अपना बच्चा बीमार हो जाता है, ऐसे ही सेम ऐसे था।
ਐਨਐਕਸ। ਕੀ ਬੋਲੇ ਤੁਸੀਂ?
ਪ੍ਰਭਲੀਨ।
ਆਪਣਾ ਵੀਡੀਓ ਬਣਾ ਕੇ ਭੇਜਣਾ। ਚਲੋ।
ਹੈਲੋ ਪ੍ਰਭਲੀਨ, ਆਓ, कैसे हो? ਹੈਲੋ, ਭੁੱਖ ਲੱਗੀ? ਨਿਊਡਲ ਖਾਣਾ?
Hello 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 hello.
ਇਹ ਜਿਹੜੇ ਇੱਕ ਵਾਰ ਸਾਹਮਣੇ ਆ ਜਾਵੇ ਤਾਂ ਤਸਵੀਰਾਂ ਨਾਲ ਨਾਲ ਦਿਖਾ ਦਿਓ। ਡਾਕਟਰਾਂ ਨੂੰ ਹੁਣ ਸਲੂਟ ਕਰੇਗਾ ਕਿਉਂਕਿ ਇਹ ਧੰਨਵਾਦ ਇੱਕ ਤਰ੍ਹਾਂ ਦਾ ਕਰੇਗਾ, ਕਿਉਂਕਿ ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ, ਬਚਣ ਦੀ ਉਮੀਦ ਨਹੀਂ ਸੀ, ਪਰ ਇਹ ਪੂਰੀ ਡਾਕਟਰਾਂ ਦੀ ਟੀਮ ਨੇ, ਗੁਰਵਾਸੂ ਦੀ ਟੀਮ ਨੇ ਇਸ ਦਾ ਟ੍ਰੀਟਮੈਂਟ ਕੀਤਾ ਤੇ ਅੱਜ ਇਹ ਖੁਸ਼ ਹੈਗਾ ਵਾ ਤੇ ਉਹਨਾਂ ਦਾ ਸਟਾਫ ਜਿਹੜਾ ਵਾ ਆਰਪੀਐਫ ਦਾ, ਉਹ ਵੀ ਬੜਾ ਖੁਸ਼ ਹੈਗਾ ਵਾ।
Next, ਉਠੋ। Next, down.
ਇਹ ਤਸਵੀਰਾਂ ਬੜੀਆਂ ਖਾਸ ਨੇ।
ਉਠੋ।
ਤਾਂ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਡਾਕਟਰ ਸਾਹਿਬ ਪੂਰਾ
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਰੇਲਵੇ ਪ੍ਰੋਟੈਕਸ਼ਨ ਫੋਰਸ ਦਾ ਡੋਗ ਹੈ ਐਨਐਕਸ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਜਿਸ ਦੀਆਂ ਕਿ ਕਿਡਨੀਆਂ ਖਰਾਬ ਹੋ ਗਈਆਂ ਸੀ ਤੇ ਡਾਇਲਸਿਸ ਹੋ ਰਹੀ ਸੀ ਤੇ ਇੱਥੇ ਪੀਏਯੂ ਵੈਟਰਨਰੀ ਡਾਕਟਰ ਦੇ ਵੱਲੋਂ ਇਸ ਦਾ ਇਲਾਜ ਕੀਤਾ ਗਿਆ ਤੇ ਇਸ ਨੂੰ ਬਿਲਕੁਲ ਹੀ ਤੰਦਰੁਸਤ ਕਰ ਦਿੱਤਾ ਗਿਆ। ਤੇ ਸਾਡੇ ਨਾਲ ਡਾਕਟਰ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕਹਿੰਦੇ ਬਹੁਤ ਮਾੜੀ ਹਾਲਤ ਦੇ ਵਿੱਚ ਜਿਹੜਾ ਐਨਐਕਸ ਆ ਉਹ ਤੁਹਾਡੇ ਕੋਲ ਆਇਆ ਸੀ।
ਜੀ, ਸਤਿ ਸ਼੍ਰੀ ਅਕਾਲ ਜੀ। ਇਹ ਐਨਐਕਸ ਸੀ ਸਾਡੇ ਕੋਲ 6 ਸਤੰਬਰ ਨੂੰ ਆਇਆ ਸੀ ਐਮਰਜੈਂਸੀ ਦੇ ਵਿੱਚ। ਸੋ ਬਹੁਤ ਕ੍ਰਿਟੀਕਲ ਹਾਲਤ ਸੀ ਇਹਦੀ, 4-5 ਦਿਨ ਦਾ ਕੁਝ ਖਾਧਾ ਨਹੀਂ ਸੀ ਇਹਨੇ, ਉਲਟੀਆਂ ਕਰ ਰਿਹਾ ਸੀ, ਬਹੁਤ ਜ਼ਿਆਦਾ ਡੀਹਾਈਡਰੇਟਡ ਸੀ, ਪਲੱਸ ਡਿਸਕੰਫਰਟ ਸੀ ਇਹਨੂੰ। ਹਾਂਜੀ ਜੀ।
ਤੇ ਸਰ, ਫਿਰ ਇਹ ਕਿਸ ਤਰੀਕੇ ਨਾਲ ਇਹਦਾ ਇਲਾਜ ਹੋਇਆ, ਕੀ ਪ੍ਰੋਬਲਮ ਹੋ ਗਈ ਸੀ?
ਸਰ, ਮੈਡਮ, ਜਦ ਇਹ ਆਇਆ ਸੀ ਸਾਡੇ ਕੋਲ ਤਦ ਤੇ ਆਪਾਂ ਇਹਨੂੰ ਰਾਤ ਨੂੰ emergency medications plus fluid therapy 'ਤੇ ਰੱਖਿਆ। ਫਿਰ ਨੈਕਸਟ ਡੇ ਆਪਾਂ ਇਹਦੇ ਜਦ ਸਾਰੇ ਟੈਸਟ ਕੀਤੇ ਤੇ ਸਾਨੂੰ ਪਤਾ ਚੱਲਿਆ ਕਿ ਇਹਨੂੰ ਪੈਨਕ੍ਰੀਆਟਾਈਟਿਸ ਹੈਗੀ। ਹਾਂਜੀ, ਤੇ ਉਹਦੇ ਨਾਲ ਇਹਨੂੰ ਪੈਨਕ੍ਰੀਆਟਾਈਟਿਸ ਦੇ ਨਾਲ ਇਹਨੂੰ ਐਕਿਊਟ ਕਿਡਨੀ ਇੰਜਰੀ ਵੀ ਸੀ, ਜਿਹਦੇ ਕਰਕੇ ਇਹਦਾ ਜੋ ਯੂਰੀਆ ਸੀ ਉਹ 170 ਤੋਂ ਉੱਪਰ, ਪਲੱਸ ਕ੍ਰੀਏਟਿਨ 7 ਤੋਂ ਉੱਪਰ ਸੀ। ਹਾਂਜੀ, ਤੇ
ਕਿਡਨੀ ਦੀ ਪ੍ਰੋਬਲਮਸ ਬਹੁਤ ਜ਼ਿਆਦਾ ਆ ਰਹੀਆਂ ਅੱਜ ਕੱਲ੍ਹ Dogs ਨੂੰ, ਇਹਦਾ ਰੀਜ਼ਨ ਕੀ ਰਿਹਾ? ਕਿਉਂਕਿ ਇਹ ਮਤਲਬ ਇਹਨਾਂ ਨੂੰ ਡਾਈਟ ਪ੍ਰੋਪਰ ਮਿਲਦੀ ਹੈ, ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਰੱਖਿਆ ਜਾਂਦਾ, ਬਿਲਕੁਲ ਫਿੱਟ ਰੱਖੇ ਜਾਂਦੇ ਨੇ ਇਹ।
ਮੈਡਮ, ਦੇਖੋ, ਇਹਦਾ ਜੋ ਐਕਿਊਟ ਕਿਡਨੀ ਇੰਜਰੀ ਦੀ ਜੋ ਮੇਨ ਰੀਜ਼ਨ ਸੀ, ਜੋ ਸਾਨੂੰ ਸਮਝ ਆਈ ਹੈ, ਉਹ ਐਕਿਊਟ ਪੈਨਕ੍ਰੀਆਟਾਈਟਿਸ ਸੀ, ਠੀਕ ਹੈ ਜੀ, ਕਿਉਂਕਿ ਪੈਨਕ੍ਰੀਆਟਾਈਟਿਸ ਦੇ ਕਰਕੇ ਵੋਮਿਸ਼ਨ ਹੁੰਦੀ ਹੈ, ਉਲਟੀ ਕਰਦਾ ਡੌਗ, ਖਾਣਾ ਪੀਣਾ ਛੱਡ ਦਿੰਦਾ, ਜਿਹਦੇ ਕਰਕੇ ਕਿ ਡੀਹਾਈਡਰੇਸ਼ਨ ਹੁੰਦੀ ਹੈ। ਸੋ ਜਦ ਡੀਹਾਈਡਰੇਸ਼ਨ ਹੋਏਗੀ ਤੇ ਆਟੋਮੈਟਿਕਲੀ ਕਿਡਨੀ ਨੂੰ ਜੋ ਬਲੱਡ ਹੋਏਗਾ ਉਹ ਘੱਟ ਜਾਏਗਾ। ਜਿੰਨਾ ਬਲੱਡ ਕਿਡਨੀ ਨੂੰ ਘੱਟ ਜਾਏਗਾ, ਉਹਦਾ ਕਿਡਨੀ ਘੱਟ ਕੰਮ ਕਰੇਗੀ, ਉਨਾ ਜ਼ਿਆਦਾ ਯੂਰੀਆ ਤੇ ਕ੍ਰੀਏਟਿਨ ਬਾਡੀ 'ਚ ਜਮ੍ਹਾਂ ਹੋਣਾ ਸ਼ੁਰੂ ਹੋ ਜਾਏਗਾ। ਸੋ ਇਹ ਜੋ ਪੈਨਕ੍ਰੀਆਟਾਈਟਿਸ ਸੀ, ਉਹਦਾ ਇੱਕ ਸੀਕੁਅਲ ਸੀ ਜੋ ਐਕਿਊਟ ਕਿਡਨੀ ਇੰਜਰੀ ਸੀ। ਹਾਂਜੀ।
ਤੇ ਇਹਨੂੰ ਰਿਕਵਰ ਕਰਨ ਨੂੰ ਕਿੰਨਾ ਕੁ ਟਾਈਮ ਲੱਗਿਆ?
ਮੈਡਮ, 6 ਸਤੰਬਰ ਨੂੰ ਸਾਡੇ ਕੋਲ ਆਇਆ ਸੀ ਤੇ ਤਕਰੀਬਨ ਲਾਸਟ ਵੀਕ ਤੱਕ ਇਹ ਸਾਡੇ ਕੋਲ ਰਿਹਾ ਹੈ। ਇਹਦੇ ਤਕਰੀਬਨ 4 ਡਾਇਲਿਸਿਸ ਸੈਸ਼ਨ ਹੋਏ ਹਨ। ਉਹਦੇ ਕਰਕੇ ਉਹਦੇ ਬਾਅਦ ਇਹਨੇ ਰਿਕਵਰੀ ਸ਼ੋ ਕੀਤੀ ਹੈ। ਹੁਣ ਇਹਦਾ ਕਿਲੋ 1.5 ਕਿਲੋ weight ਵੀ ਵੱਧ ਗਿਆ, ਖਾਣਾ ਪੀਣਾ ਵੀ ਸ਼ੁਰੂ ਕਰਤਾ ਡੌਗ ਨੇ, ਪਲੱਸ ਡੌਗ ਐਕਟਿਵ ਵੀ ਹੈ। ਇਹਦੇ ਜੋ ਆਪਾਂ ਲਾਸਟ ਟੈਸਟ ਕਰਵਾਏ ਹਨ, ਉਹਦੇ ਵਿੱਚ ਇਹਦਾ ਜੋ ਪੈਨਕ੍ਰੀਆਟਿਕ ਐਂਜ਼ਾਈਮ ਸੀ ਉਹ ਵੀ ਨਾਰਮਲ ਲੈਵਲ 'ਤੇ ਆ ਗਏ ਹਨ, ਪਲੱਸ ਇਹਦਾ ਯੂਰੀਆ ਐਂਡ ਕ੍ਰੀਏਟਿਨ ਉਹ ਵੀ ਨਾਰਮਲ ਲੈਵਲ 'ਤੇ ਆ ਗਿਆ ਜੀ।
ਕਹਿੰਦੇ ਕੰਡੀਸ਼ਨ ਇੰਨੀ ਖਰਾਬ ਸੀ ਕਿ ਜਾਨ ਵੀ ਜਾ ਸਕਦੀ ਸੀ।
ਯੈਸ, ਐਗਜ਼ੈਕਟਲੀ। ਜਦ ਪੈਨਕ੍ਰੀਆਟਾਈਟਿਸ ਵੈਸੇ ਐਜ਼ ਅ ਸਿੰਗਲ ਐਂਟੀਟੀ ਹੀ ਇੱਕ ਬੜੀ ਲੀਥਲ ਬਿਮਾਰੀ ਹੈਗੀ, ਜਿਹਦੇ ਕਰਕੇ ਕਿ ਡੌਗ ਦੀ ਡੈਥ ਵੀ ਹੋ ਸਕਦੀ ਹੈ। ਈਵਨ ਕਿ ਹਿਊਮਨ 'ਚ ਵੀ ਬੜੀ ਕਾਮਨ ਹੈ ਐਂਡ ਬਹੁਤ ਸਵੀਅਰ ਪੇਨ ਹੁੰਦੀ ਹੈ ਇਹਦੇ 'ਚ। ਤੇ ਜਦ ਪੈਨਕ੍ਰੀਆਟਾਈਟਿਸ ਦੇ ਕਰਕੇ ਕਿਡਨੀ ਦੀ ਪ੍ਰੋਬਲਮ ਆ ਜਾਂਦੀ ਹੈ, ਸੋ ਇਹ ਹੋਰ ਵੀ ਜ਼ਿਆਦਾ ਕੰਪਲੈਕਸ ਐਂਡ ਸਵੀਅਰ ਹੋ ਜਾਂਦਾ। ਸੋ ਹਿਊਮਨ ਲਿਟਰੇਚਰ ਸ਼ੋਅ ਕਰਦਾ, ਈਵਨ ਕਿ ਵੈਟਨਰੀ ਲਿਟਰੇਚਰ ਸ਼ੋਅ ਕਰਦਾ, ਪੈਨਕ੍ਰੀਆਟਾਈਟਿਸ ਦੇ ਨਾਲ ਜੇ ਐਕਿਊਟ ਕਿਡਨੀ ਇੰਜਰੀ ਹੋਈ ਹੈ ਤਾਂ ਉਹਦੇ ਰਿਕਵਰੀ ਚਾਂਸਸ ਉਹਨੇ ਘੱਟ ਜਾਂਦੇ ਹਨ। ਸੋ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਾਡੇ ਕੋਲ ਇੱਥੇ ਡਾਇਲਿਸਿਸ ਯੂਨਿਟ ਹੈਗਾ, ਜਿਹਦੀ ਇਹ ਫੈਸਿਲਿਟੀ ਹੋਣ ਦੇ ਕਰਕੇ ਆਪਾਂ ਇਹਦੀ ਡਾਇਲਿਸਿਸ ਕਰ ਪਾਏ ਤੇ ਇਹਨੂੰ ਆਪਾਂ ਬਚਾ ਸਕੇ।
ਜੀ ਸਰ, ਤੁਹਾਡੇ ਕੋਲ ਵੈਸੇ ਵੀ ਬਹੁਤ ਸਾਰੇ Dogs ਆਉਂਦੇ ਹੋਣਗੇ, ਹੈ ਨਾ? ਤੇ ਉਹਨਾਂ ਨੂੰ ਟਰੀਟ ਕਰਨਾ ਤੇ ਇੱਕ ਇਹਦੇ ਇੱਕ ਅਲੱਗ ਪ੍ਰੈਸ਼ਰ ਰਿਹਾ ਹੋਣਾ ਵਾ, ਕਿਉਂਕਿ ਇਹਨੇ ਬਹੁਤ ਕੁਛ ਕਹਿ ਸਕਦੇ ਕਿ ਇਹਦੀ ਦੇਣ ਬਹੁਤ ਜ਼ਿਆਦਾ ਰਹੀ ਹੋਏਗੀ, ਜਿਵੇਂ ਰੇਲਵੇ ਸਟੇਸ਼ਨਸ ਦੇ ਉੱਤੇ, ਹੈ ਨਾ, ਇਹਨਾਂ ਵੱਲੋਂ ਡਿਟੈਕਟ ਕੀਤੇ ਜਾਂਦੇ ਨੇ।
ਬਿਲਕੁਲ ਮੈਡਮ, ਦੇਖੋ, ਵੈਸੇ ਤਾਂ ਸਾਡੇ ਲਈ ਸਾਰੇ ਪੇਸ਼ੈਂਟਸ ਕੀ ਗੌਰਮੈਂਟ EMPLOYE ਕੀ ਪਬਲਿਕ, ਸਾਰੇ ਇਕੁਅਲ ਸਾਡੇ ਲਈ, ਡਾਕਟਰ ਲਈ ਹਰ ਇੱਕ ਚੀਜ਼ ਇਕੁਅਲ ਹੈ। ਬਟ ਯੈਸ, ਇਹਦਾ ਇੱਕ ਪ੍ਰੈਸ਼ਰ ਸੀ ਕਿਉਂਕਿ ਸਾਨੂੰ ਲੱਗਦਾ ਸੀ ਕਿ ਸਾਡੇ ਕੋਲ ਆਫੀਸਰਸ ਆ ਰਹੇ ਹਨ ਯੂਨੀਫਾਰਮ ਦੇ ਵਿੱਚ ਕਿ ਸਾਡਾ ਡੋਗ ਠੀਕ ਕਰੋ, ਹੈ ਨਾ? ਸੋ ਪ੍ਰੈਸ਼ਰ ਤਾਂ ਰਹਿੰਦਾ, no doubt, but as it is ਅਗਰ ਤੁਸੀਂ ਜਨਰਲੀ ਗੱਲ ਕਰੋ, so NX and all other dogs ਜੋ ਸਾਡੇ ਕੋਲ ਆਉਂਦੇ ਹਨ, ਅਸੀਂ ਸੇਮ ਕੇਅਰ ਕਰਦੇ ਹਾਂ ਉਹਨਾਂ ਦੀ। There is ਕੋਈ ਉਹ ਨਹੀਂ ਹੈ ਕਿ ਇਹ ਪੁਲਿਸ ਦਾ ਡੋਗ ਹੈ ਜਾਂ ਇਹ ਸਰਕਾਰੀ ਡੋਗ, ਇਹਦੀ ਜ਼ਿਆਦਾ ਕੇਅਰ ਕਰਨੀ ਹੈ, ਨਾਰਮਲ ਡੋਗ ਦੀ ਘੱਟ ਕਰਨੀ ਹੈ, ਇੱਦਾਂ ਕੁਛ ਨਹੀਂ ਹੈ।
ਆਫੀਸਰਸ ਦੀ ਕੰਡੀਸ਼ਨ ਕੀ ਸੀ? ਮਤਲਬ ਉਹਨਾਂ ਦਾ ਕੀ ਸੀਗਾ ਮਨ ਦੇ ਵਿੱਚ? ਉਹਨਾਂ ਨੂੰ ਲੱਗਦਾ ਸੀਗਾ ਕਿ ਉਹਨਾਂ ਦਾ ਡੋਗ ਬਚ
ਮੈਡਮ, ਮੇਰੇ ਖਿਆਲ ਨਾਲ 3 ਹਫ਼ਤੇ ਜਿੰਨੀ ਦੇਰ ਇਹ ਸਾਡੇ ਕੋਲ ਰਹੇ ਹਨ, ਇਹਨਾਂ ਦੀ ਤੇ ਹਾਲਤ ਬਹੁਤ ਜ਼ਿਆਦਾ, ਇੱਕ ਅਟੈਚਮੈਂਟ ਹੁੰਦੀ ਹੈ ਬੇਸਿਕਲੀ ਨਾ, ਜਦ ਤੁਸੀਂ ਡੋਗ ਰੱਖਦੇ ਹੋ ਤੇ ਉਹਦੇ ਨਾਲ ਅਟੈਚਮੈਂਟ ਹੁੰਦੀ ਹੈ। ਸੋ ਇਹਨਾਂ ਦਾ ਪੂਰਾ ਕਰੀਅਰ ਇਸ ਡੋਗ ਦੇ ਨਾਲ ਹੈ। ਇਹਨਾਂ ਦੀ ਜਿੰਨੀ ਸਰਵਿਸ ਹੈ ਇਸ ਡੋਗ ਦੇ ਨਾਲ ਹੈ। ਇਹਨੂੰ ਹੀ ਟ੍ਰੇਨ ਕਰਨਾ, ਇਹਨੂੰ ਹੀ ਲੈ ਕੇ ਜਾਣਾ, ਇਹਨਾਂ ਦੀ ਪੂਰੇ ਦਿਨ ਦੀ ਐਕਟੀਵਿਟੀਜ਼ ਡੋਗ ਦੇ ਨਾਲ ਹੀ ਹੈ। ਸੋ ਇੱਕ ਬਹੁਤ ਜ਼ਿਆਦਾ ਲਗਾਵ ਹੁੰਦਾ ਜੋ ਇੱਕ ਡੋਗ ਦਾ ਹੈਂਡਲਰ ਹੁੰਦਾ, ਬੇਸ਼ੱਕ ਉਹ ਆਰਮੀ 'ਚ ਹੋਏ, ਬੇਸ਼ੱਕ ਉਹ RPF ਵਿੱਚ ਹੋਏ, ਬੇਸ਼ੱਕ ਉਹ ਪੁਲਿਸ ਵਿੱਚ ਹੋਏ, CRPF ਹੋਏ, BSF ਹੋਏ। ਸੋ ਇੱਕ ਬੌਂਡ ਹੁੰਦਾ ਜੋ ਹੈਂਡਲਰ ਹੁੰਦਾ ਪਲੱਸ ਡੋਗ ਦਾ ਹੁੰਦਾ। ਸੋ ਉਹ ਜੋ ਬੌਂਡ ਦੇ ਕਰਕੇ ਜੋ ਪੇਨ ਸੀ ਇਹਦੀ, ਉਹ ਉਹਨਾਂ ਦੇ ਫੇਸ 'ਤੇ ਸਾਨੂੰ ਕਲੀਅਰ ਦਿਖਦੀ ਸੀ।
ਅਚੀਵਮੈਂਟਸ ਵੀ ਬਹੁਤ ਜ਼ਿਆਦਾ ਲਿੱਤੀਆਂ ਹੋਈਆਂ ਇਸ ਡੋਗ।
ਬਿਲਕੁਲ, ਇਸ ਡੋਗ ਨੇ ਨਾਰਥ ਜ਼ੋਨ ਤੇ ਤਿੰਨ ਵਾਰ ਕੰਪੀਟੀਸ਼ਨ 'ਚ ਇਹਨੇ ਐਕਸਪਲੋਸਿਵ ਡਿਟੈਕਸ਼ਨ 'ਚ ਗੋਲਡ ਮੈਡਲ ਲਿਆ, ਫਸਟ ਹੈਗਾ ਇਹ ਡੋਗ। ਸੋ ਇੱਕ ਡੈਕੋਰੇਟਿਡ ਡੋਗ ਹੈਗਾ। ਸੋ ਐਂਡ I think ਇਹਨਾਂ ਦੇ ਨਾਲ ਜੋ ਆਫੀਸਰਸ ਹੈਗੇ, ਇਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਹੈ ਇਸ ਡੋਗ ਦੇ ਨਾਲ, ਕਿਉਂਕਿ ਇਹਨਾਂ ਦੇ ਸਹਿਯੋਗ ਦੇ ਬਿਨਾਂ ਅਸੀਂ ਇਹਦੀ ਟਰੀਟਮੈਂਟ ਸਕਸੈਸਫੁਲੀ ਨਹੀਂ ਕਰ ਸਕਦੇ ਸੀ।
ਜੀ, ਹੁਣ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਜਦ ਡੋਗ ਬਿਲਕੁਲ ਸਹੀ ਸਲਾਮਤ ਹੋ ਗਿਆ, ਜਿਸ ਦੀ ਬਚਣ ਦੀ ਵੀ ਉਮੀਦ ਕਹਿੰਦੇ ਬਹੁਤ ਘੱਟ ਸੀ?
ਮੈਮ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਐਂਡ ਸਾਡੀ ਪੂਰੀ ਟੀਮ ਡਾਇਲਿਸਿਸ ਯੂਨਿਟ ਦੀ, ਮੈਂ ਹਾਂ, ਡਾਕਟਰ ਆਸੂਬੀਰ ਹੈਗੇ, ਡਾਕਟਰ ਗੁਰਪ੍ਰੀਤ ਸਿੰਘ ਹੈਗੇ, ਡਾਕਟਰ ਸਚਿਨ ਹੈਗੇ, ਸਾਡੇ ਡਾਇਰੈਕਟਰ ਸਾਹਿਬ ਹੈਗੇ ਡਾਕਟਰ ਸਵਰਨ ਸਿੰਘ ਰੰਧਾਵਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਦੇ ਅੰਦਰ ਇਹ ਸਾਰਾ ਡਾਇਲਿਸਿਸ ਯੂਨਿਟ ਚੱਲਦਾ। ਸੋ ਆਪਾਂ ਬਹੁਤ ਖੁਸ਼ ਹਾਂ ਐਂਡ ਬਹੁਤ ਮਾਣ ਵੀ ਫੀਲ ਹੁੰਦਾ ਕਿ ਐਟਲੀਸਟ ਅਸੀਂ ਇਸ ਲੈਵਲ 'ਤੇ ਪਹੁੰਚੇ ਹਾਂ ਕਿ ਆਪਾਂ ਇੰਨੀ ਵਧੀਆ ਟੈਕਨੀਕਸ, ਇੰਨੀ ਐਡਵਾਂਸ ਟੈਕਨੀਕਸ ਨੂੰ ਅਪਣਾ ਕੇ, ਜੋ ਕਿ ਹਿਊਮਨ 'ਚ ਵੀ ਅਵੇਲੇਬਲ ਹੁੰਦੀਆਂ ਨੇ ਸਿਰਫ। ਅੱਜ ਤੋਂ ਪਹਿਲੇ ਆਪਾਂ ਸੋਚਦੇ ਸੀ ਕਿ ਹਿਊਮਨ 'ਚ ਡਾਇਲਿਸਿਸ ਹੁੰਦਾ ਸਿਰਫ, ਹੈ ਨਾ? ਸੋ ਬਟ ਹੁਣ ਇਹ ਸਾਡੇ ਕੋਲ ਵੀ ਹੈ ਅਵੇਲੇਬਲ ਐਂਡ ਆਪਾਂ ਬਹੁਤ ਵਧੀਆ ਫੀਲ ਕਰਦੇ ਹਾਂ ਜੀ।
ਜੀ, ਸੋ ਐਨਐਕਸ ਹੈ ਡੋਗ, ਜਿਹੜਾ ਕਿ ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਸਹੀ ਸਲਾਮਤ ਹੈ ਤੇ ਠੀਕ ਹੋ ਗਿਆ ਹੈ, ਜਿੱਥੇ ਕਿ ਇਸ ਦੇ ਬਚਣ ਦੀ ਬਹੁਤ ਘੱਟ ਉਮੀਦ ਸੀ, ਪ੍ਰੋਬਲਮ ਕਾਫੀ ਜ਼ਿਆਦਾ ਵੱਧ ਗਈ ਸੀ। ਸਰ, ਕਿਸ ਤਰ੍ਹਾਂ ਦੀ ਕੰਡੀਸ਼ਨ ਸੀਗੀ ਜਦੋਂ ਤੁਸੀਂ ਲੈ ਕੇ ਆਏ?
इसकी सर बहुत ज़्यादा कंडीशन ख़राब थी। 3 सितंबर को ये बीमार हुआ था अचानक सुबह के टाइम पर। उसके बाद हम पंचकूला में वेटरनरी हॉस्पिटल में लेकर गए इसे। अच्छा, तुरंत के तुरंत वहाँ पर 2-3 दिन इलाज चला, पर इसमें कोई आराम नहीं आया। उसके बाद 6 तारीख को शाम को इसे यहीं पर लेकर आए इमरजेंसी में। तब से उसका ट्रीटमेंट अब चल रहा है और चार डायलिसिस हुई। चार डायलिसिस के बाद इसे खाना पीना शुरू कर दिया इसने। अब इसको आराम है।
सर, रेलवे प्रोटेक्शन फोर्स में एनएक्स कब से काम कर रहा है?
ये 2016 से 8 महीने की ट्रेनिंग की थी। अब उसके बाद में चंडीगढ़ रेलवे स्टेशन पर ये एक्सप्लोजिव ट्रेनों का चेकिंग करना, स्टेशन एरिया को चेकिंग करना, ये इसका ड्यूटी है।
जी, और अभी तक के क्या क्या अचीवमेंट्स है जो एनएक्स के पास?
इसका 2021, 2022, 23 में इंटर डिवीज़न में ये फर्स्ट आया है। और 2021, 22, 23 में इंटर रेलवे में सेकंड और थर्ड है।
जी, जब एकदम से तबीयत ख़राब होती है अचानक, तब आप पर क्या बीतती है?
जैसे अपना बच्चा बीमार हो जाता है, ऐसे ही सेम ऐसे था। हाँ जी।
जी, फिर आप यहाँ तक कैसे पहुँचे? आपको किसी ने सजेस्ट किया?
नहीं, हमें पता था कि हॉस्पिटल वहाँ पर है, अच्छा हॉस्पिटल है उधर। हमने इधर रेफ़र करवाया, रेफ़र करवा करके इधर लेकर आए हम। हाँ जी।
जी, तो फिर कितने दिनों में इसको इसमें सुधार देखने को मिल गया?
इसको चार डायलिसिस के बाद सुधार होना शुरू हो गया।
जी, और अभी बिल्कुल फिट है?
हाँ, अब इसको ठीक है, अब खाना खाने लगा तो हमें ठीक ही लग रहा है। हाँ जी।
आपको कैसा
पहले बहुत बहुत ज़्यादा, बिल्कुल।
बहुत अच्छा लगा।
बहुत बहुत अच्छा।
जी, डॉक्टर्स को क्या कहना चाहेंगे?
बहुत, सारी टीम को मेरा शुक्रिया है। सारी टीम इतनी बढ़िया ट्रीटमेंट करा, सबने बहुत अच्छा अपना, क्योंकि बहुत बहुत शुक्रिया सारी टीम।
जी, एनएक्स को नीचे।
नीचे उतारो।
ਜੀ, ਸੋ ਤੁਸੀਂ ਵੇਖ ਸਕਦੇ ਹੋ ਕਿ ਵੈਟਰਨਰੀ ਡਾਕਟਰਸ ਨੇ ਜਿਹੜੇ, ਉਹਨਾਂ ਦੀ ਮਿਹਨਤ ਦੇ ਸਦਕਾ ਜਿਹੜਾ ਇਹ ਡੌਗ ਆ ਉਹ ਬਿਲਕੁਲ ਠੀਕ ਹੋ ਗਿਆ। ਇਸ ਦੇ ਵੱਲੋਂ ਜਿਹੜੀ ਰੇਲਵੇ ਪ੍ਰੋਟੈਕਸ਼ਨ ਫੋਰਸ ਆ, ਉਸ ਦੇ ਵਿੱਚ ਸੇਵਾਵਾਂ ਨਿਭਾਈਆਂ ਗਈਆਂ ਤੇ ਉਸ ਤੋਂ ਬਾਅਦ ਦੇ ਵਿੱਚ ਡੌਗ ਬਿਮਾਰ ਹੋ ਜਾਂਦਾ ਹੈ ਤੇ ਮੋਹਾਲੀ ਵੀ ਇਸ ਦਾ ਇਲਾਜ ਕਰਵਾਇਆ ਜਾਂਦਾ ਹੈ ਤੇ ਜਿੱਥੇ ਇਸ ਨੂੰ ਫਰਕ ਨਹੀਂ ਪੈਂਦਾ ਤੇ ਫਿਰ ਲੁਧਿਆਣਾ ਦੇ ਵਿੱਚ ਇਸ ਦਾ ਇਲਾਜ ਕਰਵਾਇਆ ਜਾਂਦਾ। ਲੁਧਿਆਣਾ ਦੇ ਵੈਟਰਨਰੀ ਡਾਕਟਰ ਨੇ ਜਿਹੜੇ, ਉਹਨਾਂ ਵੱਲੋਂ ਇਲਾਜ ਕੀਤਾ ਜਾਂਦਾ ਹੈ ਤੇ ਡਾਇਲਸਿਸ ਹੁੰਦੀਆਂ ਨੇ ਡੌਗ ਦੀਆਂ ਤੇ ਡੌਗ ਜਿਹੜਾ ਕਿ ਹੁਣ ਬਿਲਕੁਲ ਸਹੀ ਸਲਾਮਤ ਹੈ ਤੇ ਆਫੀਸਰਸ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਉਸ ਦੇ ਠੀਕ ਹੋਣ ਦੀ।